ਆ ਜਾਂਦੀ ਹੈ।
ਪਾਣੀ ਦਾ ਵਹਾਅ ਤਾਂ ਬਹੁਤ ਸਪੀਡ ਹੈ ਜੀ।
ਇੱਕ ਮਿੰਟ। ਕਿਹਦੀ ਡਿਊਟੀ ਸੀ ਰਾਤ ਉਰੇ?
ਰਾਤ ਇੱਕ ਮੈਂ ਸੀ ਮੈਮ, ਠੀਕ ਹੈ, ਸਾਹਿਬ ਸੀ ਸਾਡੇ ਨਾਲ ਸੀ।
ਠੀਕ ਹੈ।
ਅਵਤਾਰ ਨੱਤ ਵੀ ਉਰੇ ਸੀ ਜੀ, ਇਹ ਵੀ ਲਾਲ ਸਿੰਘ ਵੀ ਸੀਗੇ।
ਨਹੀਂ, ਮੈਨੂੰ 10:15 ਵਜੇ ਅਵਤਾਰ ਨੱਤ ਦਾ AME ਦਾ ਫੋਨ ਆਇਆ ਵੀ MLA ਸਾਹਿਬ, ਮੈਂ ਕਿਹਾ ਮੈਂ ਪਟਿਆਲੇ ਤੋਂ ਚੱਲ ਪਈ, ਮੈਂ ਤੁਹਾਡੇ ਕੋਲ 11 ਵਜੇ ਪਹੁੰਚ, ਰਾਤ ਮੈਂ 11 ਵਜੇ ਉਰੇ ਆਈ ਹਾਂ।
ਸੈਂਟਰੀ ਇੰਸਪੈਕਟਰ।
ਰਾਤ ਮੈਂ 11 ਵਜੇ ਉਰੇ ਆਈ ਹਾਂ। ਤੇ ਆ ਕੇ ਮੈਂ ਜਦੋਂ ਦੇਖਿਆ, ਮੈਂ ਕਿਹਾ ਵੀ ਆਰਡਰ ਤਾਂ ਕਰੇ ਨੇ ਆਪਾਂ ਨੇ, ਆ ਉਰੋਂ ਜਿਹੜੀ ਸਾਹਮਣਾ ਦਿਖ ਰਿਹਾ, ਉਰੋਂ ਦੋ ਲਾਈਨਾਂ ਨੇ, ਆਪਾਂ ਫਿਰ ਵੀ ਕਿਸੇ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ ਸੀ। ਆਪਾਂ ਕਿਹਾ ਸੀ ਵੀ ਇੱਕ ਲਾਈਨ ਪੱਟ ਲਓ, ਇੱਕ ਲਾਈਨ ਪੱਟਣ ਨੂੰ ਕਿਹਾ ਸੀ। ਆਹ ਤੁਹਾਨੂੰ ਕਿਹਨੇ ਕਿਹਾ ਸੀ ਵੀ ਦੋ ਹੀ ਲਾਈਨਾਂ ਛੱਡ ਕੇ ਤੁਸੀਂ ਇੱਧਰ ਦੀ, ਕੱਲ ਨੂੰ ਅੱਜ ਤੁਸੀਂ ਇੱਧਰ ਦੀ ਕਲੋਨੀ ਵਾਲੇ ਪਾਸੇ ਦੀ ਪਾਣੀ ਕੱਢਤਾ, ਕੱਲ ਨੂੰ ਅਗਲਾ ਕਲੋਨੀ ਵਾਲੇ ਨੂੰ ਬੰਦ ਕਰ ਦੂਗਾ। ਨਹੀਂ, ਨਹੀਂ, ਇਹ ਇੱਧਰ ਦੀ ਕਿਹਨੇ ਪਟਾਇਆ, ਮੈਨੂੰ ਇਹ ਦੱਸੋ।
ਇਹ ਜਦੋਂ ਮੈਂ ਪਹੁੰਚਿਆ, ਮੈਂ ਉੱਥੇ ਪਹੁੰਚੇ ਹੋਏ ਸੀਗੇ।
ਕਿਹਨੇ ਪਟਾਇਆ? ਇਹ ਸਭ ਇਹ ਕਿਹਨੇ ਪਟਾਇਆ? ਇਹ ਕਿਹਨੇ ਪਟਾਇਆ? ਮੈਨੂੰ ਬੰਦੇ ਤੋਂ ਤਾਂ ਕਾਰਵਾਈ ਪਾਓ, ਕਿਹੜਾ ਮੁਲਾਜ਼ਮ ਆ ਉਹ? SDM ਦੇ ਆਰਡਰ ਨੇ ਇਹਨੂੰ ਪੱਟਣ ਦੇ। ਉਹਨਾਂ ਆਰਡਰਾਂ ਦੀਆਂ ਧੱਜੀਆਂ ਉਡਾਈਆਂ, ਸਰਕਾਰ ਨੂੰ ਟਿੱਚ ਸਮਝਦੇ ਹੋ ਤੁਸੀਂ? ਮੈਂ ਕੱਲ ਉਰੇ ਦੋ ਵਾਰ ਆ ਕੇ ਗਈ ਆ। ਤੁਸੀਂ ਉਹ ਦੋਏ ਲਾਈਨਾਂ ਪੱਟਣ ਦੀ ਬਜਾਏ ਤੁਸੀਂ ਆਰਜੀ ਉਰੇ ਖਾਲ ਕੱਢ ਕੇ ਤੁਸੀਂ ਪਾਣੀ ਸਾਈਡ ਤੋਂ ਦੀ ਕੱਢ ਰਹੇ ਹੋ। ਆ ਜਿਹੜਾ ਸ਼ਹਿਰ ਦੇ ਲਈ, ਇਹਨੂੰ 20 ਸਾਲ ਹੋ ਗਏ ਹੁਣ ਇਹਨੂੰ ਬੰਨ੍ਹ ਨੂੰ, ਗੱਡੇ ਨੂੰ। ਸਾਰਾ ਸ਼ਹਿਰ ਡੁੱਬ ਰਿਹਾ ਪਾਣੀ ਦੇ ਵਿੱਚ, ਲੋਕਾਂ ਦੀਆਂ ਜ਼ਮੀਨਾਂ ਮਰ ਰਹੀਆਂ ਨੇ। ਤੁਸੀਂ ਲਾਈਨ ਉਰੋਂ ਪੱਟਣ ਦੀ ਬਜਾਏ ਤੁਸੀਂ ਪਾਣੀ ਆ ਖਾਲ ਦੇ ਵਿੱਚ ਦੀ ਕੱਢਤਾ ਸਾਈਡ ਤੋਂ ਦੀ। ਇਹ ਤੇ ਕਾਰਵਾਈ ਕਰੋ। ਉਰੇ ਕਿਹੜਾ ਅਫਸਰ ਸੀ, ਕਿਹੜਾ ਸੀ ਉਰੇ ਮੌਕੇ ਤੇ? ਜਮਾਂ ਹੀ ਮੈਂ ਕਿਹਾ SDM ਦੇ ਆਰਡਰ ਨੇ, SDM ਦੇ ਆਰਡਰਾਂ ਨੂੰ ਨਹੀਂ ਸਮਝਿਆ ਕੁਝ। ਮੈਂ ਮੌਕੇ ਦੀ ਸਰਕਾਰ ਦੀ MLA ਉਰੇ ਖੜੀ ਆ, ਲੋਕ ਸਾਰਾ ਪਿੰਡ ਉਰੇ ਖੜਾ, ਕਿਸੇ ਨੂੰ ਤੁਸੀਂ ਟਿੱਚ ਸਮਝਦੇ ਹੋ? ਬੁਲਾਓ ਉਹਨੂੰ, ਕੌਣ ਆ ਉਰੇ? ਇੱਧਰ ਦੀ ਹੈ ਰਸਤਾ ਅੱਗੇ?
ਜੀ, ਇੱਧਰ ਦੀ ਨਹੀਂ ਹੈ, ਬਾਹਰ ਦੀ ਹੈ। ਇਹਨੂੰ ਦੇਖਣ ਵਾਸਤੇ?
ਹਾਂ।
ਇਹਨੂੰ ਉੱਧਰ ਵੀ ਡਾਕਟਰ ਨੂੰ ਵੀ ਹੈਗਾ।
ਆ ਦੇਖ, ਇਹ ਇੱਥੇ ਆ ਜਿਹੜਾ ਆਪਾਂ ਨੂੰ ਪਾਰਕ ਦਿਖ ਰਿਹਾ ਆ, ਇੱਧਰ ਕੈਮਰਾ ਕਰੋ ਇੱਧਰ। ਆ ਜਿਹੜਾ ਪਾਰਕ ਦਿਖ ਰਿਹਾ, ਇਹਦੇ ਥੱਲੇ ਦੋ ਲਾਈਨਾਂ ਭੜੋਲੀਆਂ ਦੀਆਂ ਦੱਬੀਆਂ ਹੋਈਆਂ ਨੇ। ਅਸੀਂ ਫੇਰ ਵੀ ਅਸੀਂ ਕਿਹਾ ਕਿਸੇ ਦਾ ਨੁਕਸਾਨ ਨਹੀਂ ਕਰਨਾ, ਪਾਰਕ ਦਾ ਨੁਕਸਾਨ ਨਹੀਂ ਕਰਨਾ, ਵੀ ਇੱਕ ਲਾਈਨ ਪੱਟ ਲਓ। ਉਹ ਦੋਏ ਲਾਈਨਾਂ ਨੂੰ ਛੱਡ ਕੇ ਆ ਆਰਜੀ ਇੱਧਰ ਦੀ ਇੱਕ ਖਾਲ ਜਿਹਾ ਪਾ ਕੇ ਇੱਧਰ ਦੀ ਪਾਣੀ ਛੱਡਤਾ। ਰਾਤ ਮੈਂ ਜਦੋਂ ਮੈਨੂੰ AME ਦਾ ਅਵਤਾਰ ਨੱਤ ਦਾ ਫੋਨ ਆਇਆ, ਮੈਂ ਉਹਨੂੰ ਕਿਹਾ, ਮੈਂ ਕਿਹਾ ਭਾਈ ਮੈਂ ਪਟਿਆਲੇ ਤੋਂ ਚੱਲ ਪਈ ਆ, ਮੈਂ 11 ਵਜੇ ਸਹੀ ਰਾਤ ਨੂੰ ਮੈਂ ਉਰੇ ਪਹੁੰਚ ਜਾਊਂਗੀ। ਨਹੀਂ ਮੈਡਮ, MLA ਸਾਹਿਬ ਤੁਸੀਂ ਆਇਓ ਨਾ, ਅਸੀਂ ਕੰਮ ਕੰਪਲੀਟ ਕਰਤਾ, ਪਾਣੀ ਨਿਕਲਦਾ ਕਰਤਾ ਤੇ ਅਸੀਂ ਮਸ਼ੀਨਾਂ ਭੇਜ ਦਿੱਤੀਆਂ, ਅਸੀਂ ਮਸ਼ੀਨਾਂ ਭੇਜ ਚੁੱਕੇ ਹਾਂ। ਮੈਂ ਫੇਰ ਵੀ ਮੇਰਾ ਮਨ ਨਹੀਂ ਖੜਾ, ਮੈਂ ਰਾਤ ਨੂੰ ਫੇਰ ਵੀ ਉਰੇ, ਮੈਂ 11 ਵਜੇ ਉਰੇ ਹੋ ਕੇ ਫੇਰ ਮੈਂ ਘਰੇ ਗਈ। ਮੈਂ ਰਾਤ ਹੀ SDM ਸਾਹਿਬ ਨੂੰ ਫੋਨ ਕਰਤਾ ਸੀ, ਮੈਂ ਕਿਹਾ ਵੀ ਇਹ ਕਿਹਨੂੰ ਪੁੱਛ ਕੇ ਕਰਿਆ ਇਹਨਾਂ ਨੇ?
ਇਹ ਮੰਗਾ ਲਿਓ ਜੀ।
ਹੁਣ ਤਾਂ ਮੰਗਾਵਾਂਗੀ, ਹੁਣ ਤਾਂ ਮੈਂ ਤਾਂ ਮੀਡੀਆ ਨੂੰ ਸੱਦਣ ਲੱਗੀ ਆ ਸਾਰਿਆਂ ਨੂੰ,
ਪਾਣੀ ਦਾ ਮੈਂ ਉਤਰ ਗਿਆ ਸੀ ਰਾਤ ਨੂੰ।
ਪਤਾ ਲੱਗੇ ਸਾਰੇ।
ਇਹ ਫਿਰ ਐਂ ਜੇ ਭੜੋਲੀਆਂ ਪੜਦੀ ਉਹਨੂੰ ਟਾਈਮ ਬਹੁਤ ਲੱਗਣਾ ਸੀ ਰਾਤ ਨੂੰ, ਤੁਹਾਨੂੰ ਪਤਾ ਫਿਰ। ਹਾਂਜੀ
ਭਰਾਵਾ, ਸਾਰੀ ਉਮਰ ਦਾ ਇੱਥੇ ਲੋਕ ਨਰਕ ਭੋਗ ਰਹੇ ਨੇ ਨਾ, ਮੇਰਾ ਸਾਰਾ ਸ਼ਹਿਰ ਤਪਿਆ ਪਿਆ, ਲੋਕ ਘਰੋਂ ਨਿਕਲਣਾ ਉਹਨਾਂ ਦਾ ਬੁਰਾ ਹਾਲ ਹੋਇਆ ਪਿਆ, ਬਿਮਾਰੀਆਂ ਸਾਡੇ ਸੱਦਾ ਦੇ ਰਹੀਆਂ ਨੇ।
ਹਾਂਜੀ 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 ਹਾਂ, ਉਹ ਤਾਂ ਹੀ ਖਾਲ ਕਰਤਾ ਸੀ ਵੀ ਚਲੋ ਪਾਣੀ ਤਾਂ ਉਤਰੇ, ਫੇਰ ਮੀਂਹ ਪੈ ਗਿਆ ਸੀ ਸਵੇਰੇ। ਹੁਣ ਐਂ ਵੀ ਚਲੋ ਹੁਣ ਦਿਨ,
ਉਹ ਤਾਂ ਕੱਲ ਹੀ ਪਤਾ ਸੀ ਵੀ ਮੀਂਹ ਪਊਗਾ, ਤਾਂ ਹੀ ਕਿਹਾ ਸੀ ਵੀ ਰਾਤ ਦੋ ਪੋਕਲੇਨਾਂ ਲਾ ਕੇ ਇਹਨਾਂ ਨੂੰ ਪੱਟੋ।
ਹਾਂ ਜੀ, ਕਿਉਂਕਿ ਪੂਰੇ ਦਿਨ ਦਾ ਪ੍ਰੋਸੈਸ ਆ। ਹੁਣ ਮੰਗਾ ਲਓ ਜੀ, ਹੁਣ ਪਟਾ ਲਿਆ, ਕਿਉਂਕਿ ਰਾਤ ਤੋਂ ਫਿਰ ਨੇਰੇ ਵਿੱਚੋਂ।
ਨਹੀਂ ਹੁਣ ਤਾਂ ਪੱਟਾਂਗੇ, ਹੁਣ ਤਾਂ ਜਿਹਨੇ ਇੱਧਰ ਦੀ ਪਟਾਈ ਉਹ ਤੇ ਕਾਰਵਾਈ ਕਰਾਉਣ ਵਾਲੇ, ਜਿਹਨੇ ਇੱਧਰ ਦੀ ਕਰਾਈ ਉਹ ਤੇ ਕਾਰਵਾਈ ਕਰਾਂਗੇ। ਇਹ ਸਾਹਿਬ, ਇਹ ਉਹਨੂੰ ਬੁਲਾਓ,
ਇਹ ਸਾਹਿਬ
ਨਾ ਨਾ, ਜੀਸੀਬੀ ਹੈਗੀ।
ਉਤਰ
ਹਾਂ, ਬੜਾ
ਆ ਜਾ ਆ ਜਾ। ਕਾਕਾ ਜੀ, ਇੱਧਰ ਦੀ ਕਿਹਨੇ ਕਿਹਾ ਸੀ ਪੱਟਣ ਨੂੰ?
ਜਿਹੜੇ ਰਾਤ ਜਾਲੀ ਲਾ ਰੱਖਿਆ ਸੀਗਾ ਜੀ,
ਅੱਗੇ
ਹਾਂ ਨਹੀਂ, ਤੁਸੀਂ ਮੁਲਾਜ਼ਮ ਹੋ ਨਾ ਸਰਕਾਰ ਦੇ, ਐਸਡੀਐਮ ਸਾਹਿਬ ਦੇ ਆਰਡਰ ਕੀ ਨੇ?
ਉਹਨਾਂ ਨੇ ਪਟਵਾਈ ਜੀ। ਹਾਂਜੀ, ਐਸਡੀਐਮ ਸਾਹਿਬ ਵੀ ਖੜੇ ਸੀ,
ਤੁਸੀਂ ਐਸਡੀਐਮ ਸਾਹਿਬ ਦੇ ਆਰਡਰਾਂ ਨੂੰ ਮੰਨਣਾ ਹੈ, ਤੁਸੀਂ ਕਿ ਇੱਥੇ ਜਿਹੜੇ ਕੱਲ ਲੋਕ ਖੜੇ ਸੀ ਉਹਨਾਂ ਦੀ ਗੱਲ ਮੰਨਣੀ ਹੈ?
ਐਸਡੀਐਮ ਸਾਹਿਬ ਵੀ ਖੜੇ ਸੀ ਜੀ।
ਨਹੀਂ, ਐਸਡੀਐਮ ਸਾਹਿਬ ਆਉਣ ਲੱਗੇ ਆ, ਪੱਕਾ ਐਸਡੀਐਮ ਸਾਹਿਬ ਖੜੇ ਸੀਗੇ?
ਹਾਂਜੀ, ਖੜੇ ਸੀ ਜੀ, ਖੜੇ ਸੀ।
ਬਸ ਕੋਈ ਨਹੀਂ, ਐਸਡੀਐਮ ਸਾਹਿਬ ਆਉਣ ਲੱਗੇ ਆ। ਮੈਂ ਜਿਹੜੇ ਬੰਦੇ ਨੇ ਇੱਧਰ ਦੀ ਪੱਟਿਆ ਮੈਂ ਤਾਂ ਕਾਰਵਾਈ ਕਰਾਉਂ। ਅੱਜ ਇੰਨਾ ਮੀਂਹ ਪੈ ਰਿਹਾ, ਤੁਸੀਂ ਫੇਰ ਨਹੀਂ ਡਰ ਰਹੇ, ਫੇਰ ਵੀ ਤੁਸੀਂ ਇੱਧਰ ਦੀ ਖਾਲ ਜਾ ਕੱਢ ਕੇ ਤੁਸੀਂ ਪਾਸੇ ਕਰਦੇ।
ਆਪਣਾ ਜਸਵੀਰ ਪੋਕਲੇਨ ਕਿੱਥੇ ਗਿਆ ਜੀ?
ਸਰ, ਪੋਕਲੈਨ ਆ ਰਹੀ ਹੈ ਜੀ।
ਇਹਨੂੰ ਅੰਦਰ ਬਾੜ ਪੋਕਲੇਨ ਫਟਾਫਟ ਕਰੋ ਸ਼ੁਰੂ ਕਰੋ।
ਮਸ਼ੀਨਾਂ ਮੰਗਾਓ, ਮੰਗਾਓ ਮਸ਼ੀਨਾਂ ਨੂੰ, ਪੱਟੋ ਇਹਨੂੰ। ਹੁਣ ਦੋਨੇ ਲਾਈਨਾਂ ਪੱਟਾਂਗੇ, ਦੋਨਾਂ ਦੇ ਆਰਡਰ ਨੇ ਨਾ, ਹੁਣ
ਠੀਕ ਹੈ
ਆਪਣਾ
ਜੀ।
ਦੋਨੇ ਪੱਟਾਂਗੇ।
ਜੀ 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 ਸਾਹਿਬ, ਮਾਰਾ
ਲਿਆਓ ਮਸ਼ੀਨਾਂ ਮੰਗਾਓ।
ਵੀਰ ਇੱਧਰ ਆਓ।
ਮਾਰਿਓ ਫੋਨ ਜੀ।
ਕਹਿੰਦਾ ਕਹਿੰਦਾ
ਇਹ ਸਾਹਿਬ, ਮੈਨੂੰ ਜਿਹੜੇ ਬੰਦੇ ਦੀ, ਜਿਹੜੇ ਅਫਸਰ ਦੀ ਲਾਪਰਵਾਹੀ ਕਹਿ ਲਈਏ ਜਾਂ ਉਹਦੀ ਸੋਚੀ ਸਮਝੀ ਸਾਜ਼ਿਸ਼ ਕਹਿ ਲਈਏ, ਉਹਦੇ ਖਿਲਾਫ ਆਰਡਰ ਪਾਸ ਕਰੋ, ਮੈਂ ਤੇ ਕਾਰਵਾਈ ਕਰਾਵਾਂ।
ਹਾਂਜੀ ਹਾਂਜੀ, ਮੈਂ ਸਮਝ ਗਿਆ ਗੱਲ ਤਾਂ। ਠੀਕ ਹੈ।
ਮਜ਼ਾਕ ਸਮਝ ਰੱਖਿਆ ਤੁਸੀਂ ਸਰਕਾਰ ਨੂੰ। ਐਸਡੀਐਮ ਸਾਹਿਬ ਕਿੱਥੇ ਨੇ? ਤਹਿਸੀਲਦਾਰ ਸਾਹਿਬ? ਹਾਂ
ਇੱਕ ਦੂਜੇ ਨੂੰ ਮੈਂ ਸ਼ਾਟ ਮਾਰਾਂ ਕੱਢ ਦੇ।
ਹੈਂ,
ਆ ਫੜੀ।
ਤੇ ਆਹ ਚਲਾਤਾ ਦੇਖ ਖਾਲ ਆਰਜੀ ਪਾਰਕ ਦੇ ਵਿੱਚ ਵੀ ਆਹ ਚਲਾਇਆ ਆ ਉਰੇ ਸਾਰੇ ਉਰੇ ਉਰੇ ਪਾਈਪਲਾਈਨਾਂ ਨੇ, ਸਾਰਾ ਦੱਬਿਆ ਹੋਇਆ। 2 ਕਿੱਲਿਆਂ ਦੀ ਵਾਹੀ ਜਿਹੜੀ ਹੈਗੀ ਹੈ ਨਾ, ਉਹ ਕਦੇ ਸਾਫ਼ ਹੋਈ ਹੈ ਜ਼ਿੰਦਗੀ 'ਚ ਜਿੱਦਾਂ ਦਾ ਇਹ ਪੱਟਿਆ ਤੇ ਦੱਬਿਆ ਇਹਨੂੰ। 2 ਸਾਲਾਂ ਤੋਂ ਇਹਦੀ ਸਫਾਈ ਨਹੀਂ ਹੋਈ, ਹੋ ਹੀ ਨਹੀਂ ਸਕਦੀ। ਐਡੀ ਲੰਬੀ ਲੰਬੀ ਲੈਂਥ ਦੀ ਸਫਾਈ ਕੌਣ ਕਰ ਲੂਗਾ? ਬੁਲਾਓ ਇਹਨਾਂ ਤੇ ਕਾਰਵਾਈ ਕਰੋ।
ਨਕਸ਼ਾ ਇਸੇ ਲਈ ਫੋਨ ਕਰਿਆ ਸੀ ਤੁਸੀਂ ਰਾਤ ਨੂੰ ਮਸ਼ੀਨਾਂ ਭੇਜਤੀਆਂ ਸੀ, ਕੰਮ ਹੋ ਗਿਆ।
ਮੈਮ, ਇਹ ਅਸੀਂ ਨਾ ਪਾਣੀ ਬਾਹਰ ਓਵਰਫਲੋ ਹੋਣ ਲੱਗੇ ਸੀ, ਅਸੀਂ ਇੱਕ ਵਾਰ ਚਲਾਤਾ ਸੀਗਾ ਟੈਂਪਰੇਰੀ।
ਤੁਸੀਂ ਮੈਨੂੰ ਰਾਤ ਕੀ ਕਿਹਾ ਸੀ ਫੋਨ ਤੇ?
ਇਹੀ ਵੀ ਅਸੀਂ ਟੈਂਪਰੇਰੀ ਨਹੀਂ, ਹਾਂ, ਟੈਂਪਰੇਰੀ ਚਲਾਤਾ, ਵੀਡੀਓ ਭੇਜੀ ਸੀਗੀ।
ਵੀ MLA ਸਾਹਿਬ, ਕੰਮ ਹੋ ਗਿਆ, ਪਾਣੀ ਚੱਲ ਪਿਆ, ਤੁਸੀਂ ਵੀ ਤੁਸੀਂ ਨਾ ਆਇਓ, ਅਸੀਂ ਮਸ਼ੀਨਾਂ ਵਾਪਸ ਭੇਜਤੀਆਂ। ਠੀਕ ਹੈ ਜੀ।
ਨਹੀਂ, ਮਸ਼ੀਨਾਂ ਦੇ ਇੱਥੇ ਸੀਗੇ, ਬੰਦੇ ਚਲੇ ਗਏ ਸੀਗੇ। ਮੈਮ, ਅਸੀਂ ਇਹ ਇੱਕ ਵਾਰੀ ਚਲਾਤਾ ਸੀ, ਸਵੇਰੇ ਇਹ ਕਰਾਂਗੇ ਆ ਕੇ।
ਮੈਂ ਜਿਹੜੀ ਤੁਹਾਡੀ ਗੱਲ ਹੋਣ ਤੋਂ ਬਾਅਦ ਵੀ ਮੈਂ ਰਾਤ ਨਾ 11 ਵਜੇ ਉਰੇ ਆ ਕੇ ਗਈ ਹਾਂ।
ਅੱਛਾ ਜੀ, ਠੀਕ ਹੈ।
ਮੈਂ ਰਾਤ ਹੀ ਦੇਖ ਗਈ ਸੀ ਇਹਨੂੰ ਆ ਕੇ, ਤੇ ਰਾਤ ਹੀ ਮੈਂ ਐਸਡੀਐਮ ਸਾਹਿਬ ਨੂੰ ਕਹਿਤਾ ਸੀ ਇਹਨਾਂ ਨੂੰ
ਅੱਛਾ, ਉਹ ਕੋਈ ਨਹੀਂ, ਹੁਣ ਅਸੀਂ ਕਰਾ ਦਾਂਗੇ।
ਚੈੱਕ ਕਰੀ ਆਡੀਓ ਠੀਕ ਹੈ, ਲਾਈਵ ਚੈੱਕ ਕਰੀ।
ਪਟਾਓ ਤੇ ਮੈਨੂੰ ਆਰਡਰ ਚਾਹੀਦੇ ਨੇ ਜਿਹੜੇ ਜਿਹੜੇ ਅਫਸਰ ਨੇ ਮਨਮਰਜ਼ੀ ਕਰਕੇ ਇੱਧਰ ਦੀ ਪਾਣੀ ਕੱਢਿਆ, ਮੈਨੂੰ ਉਹਦੇ ਖਿਲਾਫ ਆਰਡਰ ਚਾਹੀਦਾ।
ਠੀਕ ਹੈ ਜੀ। ਠੀਕ ਹੈ। ਠੀਕ ਹੈ।
ਐਸਡੀਐਮ ਦੇ ਆਰਡਰਾਂ ਦੀ ਉਲੰਘਣਾ ਕੀਤੀ ਹੈ। ਕਿੰਨੇ ਟਾਈਮ ਚ ਆ ਜਾਣਗੀਆਂ ਮਸ਼ੀਨਾਂ?
ਮਤਲਬ ਪੇਪਰ ਮਿਲ ਜੀ ਹੈ ਜੀ, ਬਾਹਰ ਕੱਢਦਾ ਬਸ ਚਾਹੀਦਾ ਖਾਲੀ ਤੋਂ ਤਾਂ ਹੋ।
ਮੰਗਾਓ, ਲਿਆਓ।
ਹਾਂਜੀ।
ਇੱਥੇ ਕੁਰਸੀ ਡਾਓ ਬੈਠਣ ਨੂੰ, ਕਿੱਥੇ ਹੋ ਰਹੇ ਬੈਠੀ ਹੋ?
ਉਹਦੇ ਥੱਲੇ ਹੋ ਜੀ, ਉਹਦੇ ਅੱਗੇ ਆ ਜਾਓ, ਬਰਾਮਦੇ ਚ ਆ ਜਾਓ।
ਲਿਆਓ ਉਰੇ, ਕਰਾ ਕੇ ਜਾਵਾਂਗੇ ਹੁਣ ਇਹਨੂੰ।
ਚਲੋ ਠੀਕ ਆ।
ਐਸਡੀਐਮ ਸਾਹਿਬ ਨੂੰ ਵੀ ਬੁਲਾਓ, ਤਹਿਸੀਲਦਾਰ ਸਾਹਿਬ
ਠੀਕ ਹੈ ਨਾ।
ਵਾ ਕੋਈ ਲਓ।
ਬਾਹਰ ਜਾ।